ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅੰਥਾ ਦਾਦਾਸ ਅੱਜ ਮਿਤੀ 3 ਜਨਵਰੀ ਦੀ Delhi ਵਿਖੋਂ ਬੋਲ ਰਿਹਾ ਹਾਂ ਅੱਜ ਸਾਰੇ ਇੰਡੀਆ ਦੀਆਂ ਪੋਲਿਟਿਕਲ ਪਾਰਟੀਆਂ ਜਿਹੜੀਆਂ ਪਾਰਲੀਮੈਂਟ ਦੇ ਵਿੱਚ ਨਮਾਇੰਦਗੀ ਕਰਦੀਆਂ ਹਨ ਉਹਨਾਂ ਦੀ ਮੀਟਿੰਗ ਦੇ ਵਿੱਚ ਮੈਂ ਆਇਆ ਹੋਇਆ ਹਾਂ ਹੈਗਾ ਉਸ ਮੀਟਿੰਗ ਦੇ ਵਿੱਚ ਮੈਂ ਸਾਰੇ ਵਿਰੋਧੀ ਪਾਰਟੀਆਂ ਨੂੰ ਰਾਜ ਕਰਨ ਵਾਲੀ ਪਾਰਟੀ ਨੂੰ ਤਕਰੀਹ ਹੋ ਕੇ ਦੱਸਿਆ ਹੈ ਕਿ ਸੈਂਟਰ ਦੀ ਸਰਕਾਰ ਬੀਜੇਪੀ ਤੇ ਆਰਐਸਐਸ ਮੋਦੀ ਦੀ ਸਰਕਾਰ ਸਿੱਖਾਂ ਦੇ ਉੱਤੇ ਬਹੁਤ ਜ਼ੁਰਮ ਇੰਟਰਨੈਸ਼ਨਲ ਪੱਧਰ ਤੇ ਕਰ ਰਹੀ ਹੈ ਜਿਸ ਨੇ ਕੈਨੇਡਾ ਦੇ ਵਿੱਚ ਆਪਣੇ ਹਰਦੀਪ ਸਿੰਘ ਨੂੰ ਕਤਲ ਕਰ ਦਿੱਤਾ ਅਸੈਸਿਨੇਟ ਕਰ ਦਿੱਤਾ ਹੈਗਾ ਫਿਰ ਜਿੱਪੂ ਦਮਨ ਸਿੰਘ ਮਲਕ ਨੂੰ ਕੈਨੇਡਾ ਦੇ ਵਿੱਚ ਕਤਲ ਕਰ ਦਿੱਤਾ ਫਿਰ ਸੁਖਦੂਜ ਸਿੰਘ ਨੂੰ ਕੈਨੇਡਾ ਦੇ ਵਿੱਚ ਕਤਲ ਕਰ ਦਿੱਤਾ ਫਿਰ ਆਪਣੇ ਠੰਡੇ ਨੂੰ ਬ੍ਰਿਟਾਨੀਆ ਦੇ ਵਿੱਚ ਕਤਲ ਕਰ ਦਿੱਤਾ ਹੈਗਾ ਪਰਮਜੀਤ ਸਿੰਘ ਪੰਜਬੜ ਤੇ ਰੋਡੇ ਨੂੰ ਪਾਕਿਸਤਾਨ ਦੇ ਵਿੱਚ ਕਤਲ ਕਰ ਦਿੱਤਾ ਤੇ ਦੀਪ ਸਿੰਘ ਸਿੱਧੂ ਨੂੰ ਹਰਿਆਣਾ ਦੇ ਵਿੱਚ ਤੇ ਬਹੁਤ ਸਵਾਲ ਨੂੰ ਪੰਜਾਬ ਦੇ ਵਿੱਚ ਤੇ ਅੱਜ ਸਾਡੇ ਉੱਤੇ ਖੋਰ ਬਣਾ ਖੜੀ ਆਈ ਹੈ ਕਿ ਜਿਹੜਾ ਸਾਡਾ ਸਮਾਜ ਸੇਵਕ ਦਾ ਨੌਜਵਾਨ ਲੀਡਰ ਕੋਟ ਦੁੰਨੇਡਾ ਹੈਗਾ ਜੀਤਾ ਨਾਮ ਸਾਰੇ ਤੁਸੀਂ ਹੁਣ ਜਾਣਦੇ ਹੋ ਭਾਣਾ ਸਿੱਧੂ ਉਹ ਸਮਾਜ ਤੇ ਕੰਮ ਕਰਦਾ ਹੈ ਜਿਹੜੇ ਫਰੇਬਲ ਏਜੰਟ ਲੁੱਟਦੇ ਐ ਉਹਨਾਂ ਤੋਂ ਪੈਸੇ ਵਾਪਸ ਦਵਾਉਂਦਾ ਹੈ ਉਹਦੇ ਉੱਤੇ ਪੰਜਾਬ ਦੀ ਸਰਕਾਰ ਨੇ ਬਹੁਤ ਭਿਆਨਕ ਜ਼ੁਲਮ ਕੀਤਾ ਸੀ ਇਹ ਸਤਾਫ ਦੇ ਵਿੱਚ ਲਗਾ ਕੇ ਅੱਜ ਕੱਲ ਦੀ ਬਾਹਰ ਦੇ ਵਿੱਚ ਦਰਸ ਦੇ ਉੱਤੇ ਲਟਾਇਆ ਉਸ ਦੇ ਤਸੀਹੇ ਦਿੱਤੇ ਐ ਬੜੇ ਅਨਮਨੁੱਖੀ ਔਰ ਅਸੀਂ ਕੱਲ 29 ਤਰੀਕ ਨੂੰ ਉਹਦੇ ਪਿੰਡ ਇੱਕ ਬਹੁਤ ਵੱਡਾ ਕੱਟ ਕੀਤਾ ਸੀਗਾ ਅਸੀਂ ਆਸ ਰੱਖਦੇ ਸੀ ਕਿ ਪੰਜਾਬ ਦੀ ਸਰਕਾਰ ਸਰਪਖਵੰਨ ਸਿੰਘ ਮਾਨ ਕੀਪ ਮਿੰਸਟਰ ਸੋਚਣਗੇ ਕਿ ਇਹ ਜੇ ਸਮਾਰਟ ਸੇਵਕ ਦੇ ਉੱਤੇ ਇਹ ਜੇ ਕ੍ਰਾਫਟ ਮਕਰਦਮੇ ਪਾਉਣੇ ਇੱਕ ਜ਼ੁਰਮ ਹੈ ਤੇ ਉਸ ਨੂੰ ਰਿਹਾ ਕਰ ਦੇਣਗੇ ਪਰ ਉਹ ਵੀ ਆਖੜੇ ਹੋਏ ਐ ਬਿਲਕੁਲ ਆਮ ਦੀ ਆਵਾਜ਼ ਵੀ ਸੁਣ ਰਿਹਾ ਤੇ ਬਿਲਕੁਲ ਆਤੜ ਕੇ ਬੈਠੇ ਆ ਇਸ ਕਰਕੇ ਸਾਡੀ ਪਾਰਟੀ ਸਾਰਿਆਂ ਨੇ ਸਲਾਹ ਦਿੱਤੀ ਹੈ ਕਿ ਪਹਿਲੀ ਤਰੀਕ ਨੂੰ ਆਪਾਂ ਸਾਰੇ ਧੂਰੀ ਵਿਖੇ ਇਕੱਠੇ ਹੋ ਕੇ ਜਿਹੜਾ ਫਾਟਕ ਹੈ ਉਥੇ ਇੱਕ ਬਹੁਤ ਵੱਡਾ ਅਸੀਂ ਮਜਾਰਾ ਕਰਾਂਗੇ ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਉਥੇ ਸਾਡਾ ਸਾਥ ਦਿਓਗੇ ਜੋ ਕਰਕੇ ਪਹਿਲਾ ਇਹਨਾਂ ਨੇ ਇਸ ਸਤਾਬ ਨੇ ਸੈਂਟਰ ਦੀ ਹਕਾਇਤ ਦੇ ਉੱਤੇ ਆਪਣੇ ਅਮਰਪਾਲ ਸਿੰਘ ਨੂੰ ਫੜ ਕੇ ਡਿਬਰੂਗੜ ਦੇ ਜੇਲ੍ਹ ਦੇ ਵਿੱਚ ਕਈ ਹੋਰ ਸਿੰਘਾਂ ਦੇ ਨਾਲ ਭੇਜਤਾ ਐਸტრਾ ਦਾ ਜ਼ਬਰ ਕਰਨਾ ਤੇ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਅਸੈਸਿਨੇਟ ਮਰਵਾ ਦੇਣਾ ਤੇ ਇੱਥੇ ਵੀ ਮਰਵਾਉਣਾ ਸ਼ੁਰੂ ਕਰ ਦਿੱਤਾ ਇਹ ਸਾਥੋ ਬਰਦਾਸ਼ਤ ਨਹੀਂ ਹੈ ਅੱਜ ਮੈਂ ਦਿੱਲੀ 'ਚ ਕੰਮ ਕਰਨ ਦੇ ਸਿਗੇ ਕੌਮ ਦੇ ਤੇ ਮੈਨੂੰ ਵਾਪਸ ਜਾਣਾ ਪੈ ਰਿਹਾ ਹੈ ਖਾਸ ਕਰਕੇ ਕਿਉਂਕਿ ਕਿ ਭਾਰਤ ਸਿੱਧੂ ਸਾਡਾ ਇੱਕ ਬਹੁਤ ਵੱਡਾ ਸਮਾਰਟ ਸੇਵਕ ਹੈ ਤੇ ਉਸ ਨੂੰ ਛਡਾਉਣਾ ਸਾਡਾ ਫਰਜ਼ ਹੈ ਹਰੀ ਕਾਂਦੀ ਸਾਫਤਾ ਵਾਲਿਆਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਹੁਣ ਜਿਹੜੀਆਂ ਕਸਬੇ ਤੁਸੀਂ ਅਕਾਲੀ ਦਲ ਜੁਆਇਨ ਕਰਨ ਮਿਹੇ ਚੱਕੀਆਂ ਸੀ ਕਿ ਮੈਂ ਮਰਾਂ ਤੇ ਪੰਜ ਜੁਆਇਨ ਅੱਜ ਤੁਸੀਂ ਬੀਜੇਪੀ ਦਾ ਛੱਡ ਛੱਡੋ ਤੇ ਸਾਡੇ ਨਾਲ ਚੱਲੋ ਲੋਕਾਂ ਦੀ ਆਵਾਜ਼ ਦੇ ਨਾਲ ਸੈਵਥ ਹੋਵੋ ਤੇ ਪਹਿਲੀ ਥੀਕ ਨੂੰ ਤੁਰੀ ਵਿਖੇ ਜਿੱਥੇ ਸਰਦਾਰ ਭਗਵਾਨ ਸਿੰਘ ਮਾਨ ਦਾ ਹਲਕਾ ਅਸੈਂਬਲੀ ਦੇ ਜਿੱਥੋਂ ਮਿਲ ਜਿੱਤਦੇ ਆ ਉੱਥੇ ਮੈਨਰੇ ਇੱਕ ਤਖਾ ਕਰਾ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ